ਤੱਕੜੀ ਨੂੰ ਨਹੀਂ ਵੋਟ ਪੈ ਸਕਦੀ। ਤੱਕੜੀ ਨੂੰ ਜਿਹੜੀ ਵੋਟ ਸੁਖਬੀਰ ਬਾਦਲ ਦੀ ਮੋਹਰ ਆ, ਉਹਨੂੰ ਤਾਂ ਲੋਕ ਲਾਇਕ ਹੀ ਨਹੀਂ ਕਰਦੇ। ਦੇਖੋ, ਅਕਾਲੀ ਦਲ ਦੀ ਤਾਂ ਕਹਿਣ ਦੀ ਗੱਲ ਹੀ ਹੈ ਨਹੀਂ ਕਿ ਲੋਕਾਂ ਨੇ ਅਕਾਲੀ ਦਲ ਨੂੰ ਤਾਂ ਕੋਈ ਗਿਣਤੀ 'ਚ ਨਹੀਂ ਰੱਖਣਾ। ਬੈਸਟ ਆਉਣਾ ਕੰਮਾਂ ਨੇ, ਜਿਹੜੇ ਬੰਦੇ ਨੇ ਕੰਮ ਕੀਤੇ ਆ। ਸਾਡੇ ਸੰਜੀਵ ਅਰੋੜਾ ਜੀ ਨੇ ਪਿਛਲੇ ਤਿੰਨ ਸਾਲਾਂ 'ਚ ਇਹ ਦਿਖਾਇਆ ਵੀ ਰਾਜ ਸਭਾ ਦੇ ਮੈਂਬਰ ਪਹਿਲਾਂ ਕਈ ਬਣੇ ਆ ਔਰ ਕਈ ਬਣੂਗੇ। ਜਿਹੜਾ ਸੰਜੀਵ ਅਰੋੜੇ ਨੇ ਤਿੰਨ ਸਾਲ ਕੰਮ ਕਰਕੇ ਦਿਖਾਇਆ ਲੁਧਿਆਣਾ ਦੇ ਅੰਦਰ ਔਰ ਪੂਰੇ ਪੰਜਾਬ ਦੇ ਅੰਦਰ, ਮੈਂ ਕਹਿ ਸਕਦਾ ਕੰਮ ਕੀਤਾ ਵਾ, ਕੰਮ ਕਰਕੇ ਦਿਖਾਇਆ, ਉਹਨੇ ਹੀ ਬੈਸਟ ਆਉਣਾ ਜਿਹਨੇ ਕੰਮ ਕੀਤੇ ਆ। ਇੱਕ ਇੱਕ ਵਾਅਦਾ ਜਿਹੜਾ ਲੋਕਾਂ ਦੇ ਬਾਈ ਦੇ ਵਿੱਚ ਕਰਕੇ ਆਏ ਆ ਲੋਕਾਂ ਦੇ ਨਾਲ, ਔਰ ਇੱਕ ਇੱਕ ਵਾਅਦੇ ਨੂੰ ਪੂਰਾ ਕਰਕੇ ਸਤਾਈ ਦੇ ਵਿੱਚ ਲੋਕਾਂ ਕੋਲ ਜਾਣਾ, ਉਸ ਹੱਕ ਦੇ ਉੱਤੇ ਵੋਟ ਮੰਗਾਂਗੇ। ਜੋ ਬਾਈ ਚ ਕਿਹਾ ਸੀ ਉਹ ਕਰਕੇ ਦਿਖਾਇਆ, ਔਰ ਅੱਗੇ ਜੋ ਕਹਾਂਗੇ ਉਹ ਕਰਕੇ ਦਿਖਾਵਾਂਗੇ। ਭਾਰਤ ਭੂਸ਼ਣ ਆਸ਼ੂ ਜੀ ਹੋਣ ਚਾਹੇ ਕਾਂਗਰਸ ਦਾ ਹੋਰ ਕੋਈ ਹੋਵੇ, ਪਹਿਲਾਂ ਉਹਨਾਂ ਦਾ ਆਪਸ 'ਚ ਹੀ ਨਹੀਂ ਖਲੇਰਾ ਖਤਮ ਹੋ ਰਿਹਾ।
ਲੁਧਿਆਣਾ ਪੱਛਮੀ ਦੇ ਵਿੱਚ ਇਸ ਵਕਤ ਜਿਹੜਾ ਚੋਣਾਂ ਮਾਹੌਲ ਆ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਇਸ ਵਕਤ ਹਰ ਲੀਡਰ, ਹਰ ਕੈਬਨਿਟ ਮੰਤਰੀ, ਹਰ ਅ, ਜਿਹੜੇ ਪਾਰਟੀ ਪ੍ਰਧਾਨ ਇਸ ਵਕਤ ਲੁਧਿਆਣਾ ਵੈਸਟ ਦੇ ਵਿੱਚ ਜਿਹੜੇ ਇਸ ਵਕਤ ਪੂਰੇ ਪੈਰ ਜੜੇ ਹੋਏ ਨੇ। ਸਾਡੇ ਨਾਲ ਇਸ ਵਕਤ ਵਿਧਾਇਕ ਪੱਪੀ ਪਰਾਸ਼ਰ ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਵੈਸਟ ਦੇ ਵਿੱਚ ਸਰ ਕਿਹੜਾ ਬੈਸਟ ਲੱਗ ਰਿਹਾ ਉਮੀਦਵਾਰ ਗਰਾਊਂਡ ਲੈਵਲ ਤੇ?
ਬੈਸਟ ਆਉਣਾ ਕੰਮਾਂ ਨੇ, ਜਿਹੜੇ ਬੰਦੇ ਨੇ ਕੰਮ ਕੀਤੇ ਆ। ਸਾਡੇ ਸੰਜੀਵ ਅਰੋੜਾ ਜੀ ਨੇ ਪਿਛਲੇ ਤਿੰਨ ਸਾਲਾਂ 'ਚ ਇਹ ਦਿਖਾਇਆ ਵੀ ਰਾਜ ਸਭਾ ਦੇ ਮੈਂਬਰ ਪਹਿਲਾਂ ਕਈ ਬਣੇ ਆ ਔਰ ਕਈ ਬਣੂਗੇ। ਜਿਹੜਾ ਸੰਜੀਵ ਅਰੋੜੇ ਨੇ ਤਿੰਨ ਸਾਲ ਕੰਮ ਕਰਕੇ ਦਿਖਾਇਆ ਲੁਧਿਆਣਾ ਦੇ ਅੰਦਰ ਔਰ ਪੂਰੇ ਪੰਜਾਬ ਦੇ ਅੰਦਰ, ਮੈਂ ਕਹਿ ਸਕਦਾ ਕੰਮ ਕੀਤਾ ਵਾ, ਕੰਮ ਕਰਕੇ ਦਿਖਾਇਆ, ਉਹਨੇ ਹੀ ਬੈਸਟ ਆਉਣਾ ਜਿਹਨੇ ਕੰਮ ਕੀਤੇ ਆ ਵਧੀਆ।
ਕੱਲ ਸਟਾਰ ਪ੍ਰਚਾਰਕ ਦੀ ਲਿਸਟ ਅਨਾਉਂਸ ਹੋ ਗਈ ਹੈ, ਤੁਹਾਡਾ ਨਾਮ ਵੀ ਵਿੱਚ ਪਹੁੰਚਿਆ। ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੇ ਇਸ ਵਾਰ ਇਹ ਲੁਧਿਆਣਾ ਅ, ਜਿਹੜੇ ਵੈਸੇ ਚੁਣਾਵ ਨੇ ਦੋ ਹਜ਼ਾਰ ਸਤਾਈ ਦੇ ਮੰਨ ਕੇ ਚੱਲੀਏ ਵੀ ਸੈਮੀ ਫਾਈਨਲ ਹੈ, ਕਿਉਂਕਿ ਸਤਾਈ ਸਰਕਾਰ ਹੈ, ਨਵੀਂ ਇਲੈਕਸ਼ਨ ਹੋਣੀ ਹੈ, ਇਹਨੂੰ ਆਪਾਂ ਸੈਮੀ ਫਾਈਨਲ ਮੰਨੀਏ ਵੀ ਆਮ ਆਦਮੀ ਪਾਰਟੀ ਕਿੰਨੀ ਕੁ ਤਿਆਰੀ ਹੈ?
ਦੇਖੋ, ਇਹ ਇਤਿਹਾਸ ਆ ਪੰਜਾਬ ਦੇ ਅੰਦਰ। ਅਗਰ ਅੱਜ ਆਪਾਂ ਗੱਲ ਕਰੀਏ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸੁਪਰੀਮੋ, ਇਹ ਪਹਿਲੀ ਸਰਕਾਰ ਆ। ਮੈਨੂੰ ਇਹ ਗੱਲ ਦੀ ਖੁਸ਼ੀ ਹੁੰਦੀ ਆ ਦੱਸਦੇ ਕਿ ਸਿਆਸੀ ਪਾਰਟੀਆਂ ਪਹਿਲਾਂ ਵਾਅਦੇ ਤਾਂ ਕਰਦੀਆਂ ਸੀਗੀਆਂ ਜਾਂ ਵਿਧਾਇਕ ਵਾਅਦੇ ਤਾਂ ਕਰਦੇ ਸੀਗੇ, ਪਰ ਪੌਣੇ ਪੰਜ ਸਾਲ ਬਾਅਦ ਕਿਤੇ ਜਾ ਕੇ ਫਿਰ ਲੋਕਾਂ ਨੂੰ ਯਾਦ ਆਉਂਦਾ ਸੀ ਵੀ ਕੋਈ ਇਹਨਾਂ ਨੇ ਪਿਛਲੀ ਵਾਰ ਵਾਅਦਾ ਕੀਤਾ। ਇੱਕ ਇੱਕ ਵਾਅਦਾ ਜਿਹੜਾ ਲੋਕਾਂ ਦੇ ਬਾਈ ਦੇ ਵਿੱਚ ਕਰਕੇ ਆਏ ਆ ਲੋਕਾਂ ਦੇ ਨਾਲ, ਔਰ ਇੱਕ ਇੱਕ ਵਾਅਦੇ ਨੂੰ ਪੂਰਾ ਕਰਕੇ ਸਤਾਈ ਦੇ ਵਿੱਚ ਲੋਕਾਂ ਕੋਲ ਜਾਣਾ, ਉਸ ਹੱਕ ਦੇ ਉੱਤੇ ਵੋਟ ਮੰਗਾਂਗੇ। ਜੋ ਬਾਈ ਚ ਕਿਹਾ ਸੀ ਉਹ ਕਰਕੇ ਦਿਖਾਇਆ, ਔਰ ਅੱਗੇ ਜੋ ਕਹਾਂਗੇ ਉਹ ਕਰਕੇ ਦਿਖਾਵਾਂਗੇ।
ਅੱਛਾ ਜੀ, ਭਾਰਤ ਭੂਸ਼ਣ ਆਸ਼ੂ ਸਿੱਧੇ ਤੌਰ ਤੇ ਡਿਨਾਈ ਕਰਦਾ, ਕਹਿੰਦਾ ਵੀ ਆਮ ਆਦਮੀ ਪਾਰਟੀ ਸਿਰਫ ਇੱਕ ਦੀ ਪੰਜ ਕਰਕੇ ਦੱਸਦੀ ਹੈ, ਕਹਿੰਦਾ ਵੀ ਕੰਮ ਨਹੀਂ ਕੀਤੇ, ਕਹਿੰਦਾ ਵੀ ਮੈਂ ਘੱਟ ਬੋਲਦਾ ਤਾਂ ਹੈ ਕਿਉਂਕਿ ਕਹਿੰਦਾ ਮੇਰੇ ਕੰਮ ਬੋਲਦੇ ਨੇ।
ਦੇਖੋ, ਗੱਲ ਸੁਣੋ ਮੇਰੀ, ਭਾਰਤ ਭੂਸ਼ਣ ਆਸ਼ੂ ਜੀ ਹੋਣ ਚਾਹੇ ਕਾਂਗਰਸ ਦਾ ਹੋਰ ਕੋਈ ਹੋਵੇ, ਪਹਿਲਾਂ ਉਹਨਾਂ ਦਾ ਆਪਸ 'ਚ ਹੀ ਨਹੀਂ ਖਲੇਰਾ ਖਤਮ ਹੋ ਰਿਹਾ। ਪਹਿਲਾਂ ਉਹ ਤਾਂ
ਅੱਛਾ, ਕਿਵੇਂ ਕਿਵੇਂ ਲੱਗਦੀ ਸਥਿਤੀ ਕਾਂਗਰਸ ਦੀ ਸਥਿਤੀ ਵੀ ਆ ਦੋਸਤੋ, ਚਲੋ ਲੁਧਿਆਣੇ 'ਚ ਵਿਚਰਦੇ ਹੋ, ਲੁਧਿਆਣੇ ਉਹਦੀ ਕਾਂਗਰਸ ਸਥਿਤੀ ਕਿਵੇਂ ਇਸ ਵਕਤ?
ਇਹਨਾਂ ਨੂੰ ਇਕੱਠੇ ਹੁੰਦੇ ਹੀ ਮੈਨੂੰ ਲੱਗਦਾ ਆਹ ਜਿਹੜੀ ਉੱਨੀ ਤਰੀਕ ਆ, ਉਦੋਂ ਬਾਅਦ ਚ ਚਾਹੇ ਇਕੱਠੇ ਹੋ ਜਾਣ, ਪਹਿਲਾਂ ਨਹੀਂ ਮੈਨੂੰ ਇਕੱਠੇ ਹੁੰਦੇ ਲੱਗਦੇ।
ਅੱਛਾ, ਕਿਸ ਤਰ੍ਹਾਂ ਕਿੰਨਾ ਚੈਲੰਜਿੰਗ ਰਹੂਗਾ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਪਰਉਪਕਾਰ ਘੁੰਮਣ ਨੂੰ ਉਤਾਰਿਆ, ਇਧਰੋਂ ਆਪਣੇ ਸੰਜੀਵ ਅਰੋੜਾ ਸਾਹਿਬ ਨੇ, ਇੱਕ ਪਾਸੇ ਭਾਰਤ ਭੂਸ਼ਣ ਆਸ਼ੂ, BJP ਨੇ ਜੀਵਨ ਗੁਪਤਾ ਨੂੰ ਉਤਾਰਿਆ, ਕਿੰਨਾ ਸਟਰੋਂਗਲੀ ਫੇਸ ਮੰਨਦੇ ਹੋ?
ਦੇਖੋ, ਅਕਾਲੀ ਦਲ ਦੀ ਤਾਂ ਕਹਿਣ ਦੀ ਗੱਲ ਹੀ ਹੈ ਨਹੀਂ ਕਿ ਲੋਕਾਂ ਨੇ ਅਕਾਲੀ ਦਲ ਨੂੰ ਤਾਂ ਕੋਈ ਗਿਣਤੀ 'ਚ ਨਹੀਂ ਰੱਖਣਾ। ਹਾਂ, ਕੈਂਡੀਡੇਟ ਜੇ ਵਧੀਆ ਵਾ, ਉਹਦੇ ਕਰਕੇ ਜਿਹੜੀ ਵੋਟ ਪੈ ਸਕਦੀ ਆ ਪੈ ਸਕਦੀ ਆ।
ਮੰਨਦੇ ਹੋ ਵਧੀਆ ਹੈਗੇ ਨੇ ਵੈਸੇ?
ਤੱਕੜੀ ਨੂੰ ਤੱਕੜੀ ਨੂੰ ਨਹੀਂ ਵੋਟ ਪੈ ਸਕਦੀ। ਤੱਕੜੀ ਨੂੰ ਜਿਹੜੀ ਵੋਟ ਸੁਖਬੀਰ ਬਾਦਲ ਦੀ ਮੋਹਰ ਆ, ਉਹਨੂੰ ਤਾਂ ਲੋਕ ਲਾਇਕ ਹੀ ਨਹੀਂ ਕਰਦੇ। ਉਹਦਾ ਤਾਂ ਕੋਈ ਕਹਿਣ ਦੀ ਗੱਲ ਹੈ ਨਹੀਂ ਕਿ ਗੱਲ ਰਹਿ ਗਈ ਕਾਂਗਰਸ ਤੇ BJP, ਇਹ ਦੋਨਾਂ ਪਾਰਟੀਆਂ ਨੂੰ ਜਿਹੜਾ ਕੇਂਦਰ ਦੀ ਸਰਕਾਰ ਸਾਡੇ ਚਾਹੇ ਪਾਣੀਆਂ ਦਾ ਮੁੱਦਾ, ਚਾਹੇ ਪੰਜਾਬ ਦੇ ਪ੍ਰਤੀ ਹਮੇਸ਼ਾ ਇਹਨਾਂ ਨੇ ਦੋਗਲੀ ਨੀਤੀ ਅਪਣਾਈ ਆ। ਪੰਜਾਬੀ ਜਾਣਦੇ ਆ ਇਸ ਗੱਲ ਨੂੰ, ਔਰ ਪੰਜਾਬੀ ਇਹ ਗੱਲ ਦਾ ਜਵਾਬ ਵੋਟਾਂ ਰਾਹੀਂ ਦੇਊਗੇ।
ਤੇ ਇੱਕ ਆਖਰ ਤੇ ਸਵਾਲ ਹੈ, ਲੁਧਿਆਣਾ ਵੈਸਟ ਦੇ ਵਿੱਚ ਜ਼ਿਆਦਾਤਰ ਗਰਾਊਂਡ ਲੈਵਲ ਤੇ ਲੋਕਾਂ ਦੇ ਇੱਕੋ ਹੀ ਹੈ ਜੋ ਸਲੋਗਨ ਯੂਜ਼ ਕੀਤਾ ਜਾ ਰਿਹਾ ਹੈ ਅਰੋੜਾ ਸਾਹਿਬ ਦੇ ਵੱਲੋਂ ਵੀ ਮੌਕਾ ਦਿਓ, ਅਠਾਰਾਂ ਮਹੀਨੇ ਕੰਮ ਜਿਹੜਾ ਦੁੱਗਣੀ ਰਫ਼ਤਾਰ 'ਚ ਕਰਾਂਗੇ। ਤਿਆਰ ਹੈ ਆਮ ਆਦਮੀ ਪਾਰਟੀ ਅਤੇ ਪੱਪੀ ਪ੍ਰੈਸ਼ਰ ਜੀ ਕਿੰਨਾ ਕੁ ਤਿਆਰ ਨੇ?
ਲੋਕ ਲੋਕ ਬਹੁਤ ਭਰੋਸਾ ਕਰਦੇ ਆ। ਸੰਜੀਵ ਅਰੋੜਾ ਕੰਮ ਕਰਕੇ ਦਿਖਾਉਂਦਾ, ਜ਼ਮੀਨ ਦੇ ਉੱਤੇ ਕਰਕੇ ਦਿਖਾਇਆ ਵਾ। ਲੋਕ ਇਸ ਗੱਲ ਲਈ ਉਹਨਾਂ ਤੇ ਭਰੋਸਾ ਜਤਾਉਂਦੇ ਆ ਵੀ ਹਾਂ, ਜੋ ਕਹਿੰਦੇ ਆ ਇਹ ਕਰਕੇ ਦਿਖਾਊਗੇ। ਇਸ ਕਰਕੇ ਅੱਜ ਹਲਕਾ ਵੈਸਟ ਦੇ ਲੋਕਾਂ ਨੂੰ ਇਸ ਗੱਲ ਦਾ ਪੂਰਨ ਯਕੀਨ ਆ ਕਿ ਸੰਜੀਵ ਅਰੋੜੇ ਨੂੰ ਵੱਡੀ ਗਿਣਤੀ ਨਾਲ ਔਰ ਪੂਰੇ ਜਲੰਧਰ ਨਾਲੋਂ ਵੱਧ ਵੋਟਾਂ ਤੇ ਇੱਥੇ ਜਿੱਤਣਾ।
ਅੱਛਾ, ਕਲਾਸ ਦੇ ਵਿੱਚ ਸੁਨੀਲ ਜਾਖੜ ਮੁੱਖ ਮੰਤਰੀ Bhagwant Mann ਦੇ ਉੱਤੇ ਉਹ ਬਿਆਨ ਦਿੰਦੇ, ਕਹਿੰਦੇ ਜੋ ਆਪਰੇਸ਼ਨ ਸਿੰਦੂਰ ਦਾ ਮਜ਼ਾਕ ਉਡਾਇਆ ਗਿਆ ਮੁੱਖ ਮੰਤਰੀ Bhagwant Mann ਦੇ ਵੱਲੋਂ, ਕਹਿੰਦੇ ਉਹ ਬੜਾ ਨਿੰਦਣਯੋਗ ਆ। ਪਰ BJP ਇਧਰੋਂ ਆਮ ਆਦਮੀ ਪਾਰਟੀ ਕਾਂਗਰਸ ਕਹਿੰਦੇ ਕਿ ਆਪਰੇਸ਼ਨ ਸਿੰਦੂਰ ਦਾ ਨਾਮ ਬਦਲ ਕੇ ਲੁਧਿਆਣੇ ਵੋਟਾਂ ਲੈ ਰਹੀ ਹੈ BJP, ਇਹਦੇ ਉੱਤੇ ਤੁਹਾਡਾ ਕੀ?
ਦੇਖੋ, ਜਾਖੜ ਨੂੰ ਪੁੱਛਣ ਵਾਲਾ ਹੋਵੇ, ਕਦੇ ਤੁਸੀਂ ਧਾਰਮਿਕ ਮੁੱਦਿਆਂ ਨੂੰ ਹਮੇਸ਼ਾ ਅੱਗੇ ਲਿਆਂਦਾ, ਕਦੇ ਤੁਸੀਂ ਰਾਮ ਦੇ ਨਾਮ ਦੇ ਉੱਤੇ ਵੋਟ ਮੰਗਣ ਲੱਗ ਪੈਂਦੇ ਹੋ, ਕਦੇ ਤੁਸੀਂ ਹੁਣ ਫੌਜ ਨੂੰ, ਕੰਮ ਤਾਂ ਸਾਡੀ ਬਹਾਦਰ ਫੌਜ ਦਾ ਵਾ ਤੇ ਮੋਹਰ ਵੋਟਾਂ ਤੁਸੀਂ ਮੰਗਦੇ ਹੋ ਉਹ ਫੌਜ ਦੇ ਨਾਮ ਤੇ। ਫੌਜ ਨੂੰ ਇਸ ਕੰਮ 'ਚ ਨਾ ਲਿਆਓ। ਜੇ ਤੁਹਾਡੇ ਆਪਣੇ ਕੀਤੇ ਹੋਏ ਕੰਮ ਆ ਉਹ ਲੋਕਾਂ ਨੂੰ ਦਿਖਾਓ। ਜਿਹੜਾ ਫੌਜ ਦਾ ਕੰਮ ਆ, ਫੌਜ ਦੇ ਵਿੱਚ ਤਾਂ ਸਾਰੇ ਧਰਮਾਂ ਦੇ ਲੋਕ ਆ, ਪੰਜਾਬੀ ਆ, ਸਾਡੀ ਬਹੁਮਤ ਗਿਣਤੀ ਨਾਲ ਕੁਰਬਾਨੀਆਂ ਚ ਲਾ ਲਓ, ਚਾਹੇ ਆਜ਼ਾਦੀ ਚ ਲਾ ਲਓ, ਪੰਜਾਬੀਆਂ ਨੇ ਹਮੇਸ਼ਾ ਵੱਧ ਚੜ੍ਹ ਕੇ ਯੋਗਦਾਨ ਪਾਇਆ। ਇਸ ਕਰਕੇ ਭਾਜਪਾ ਨੂੰ ਆਦਤ ਪੈ ਚੁੱਕੀ ਆ, ਇਹ ਹਮੇਸ਼ਾ ਸਿਆਸੀ ਤੌਰ ਤੇ ਹਰ ਗੱਲ ਨੂੰ ਇਸਤੇਮਾਲ ਕਰਦੇ ਆ, ਚਾਹੇ ਧਰਮ ਪੱਖੀ ਗੱਲ ਲਾ ਲਓ, ਚਾਹੇ ਫੌਜ ਦੀ ਗੱਲ ਲਾ ਲਓ।
ਤਾਂ ਸਾਡੇ ਨਾਲ ਇਸ ਵਕਤ ਅਹ, ਲੁਧਿਆਣਾ ਤੋਂ ਵਿਧਾਇਕ ਪੱਪੀ ਪ੍ਰਸ਼ਰ ਮੌਜੂਦ ਸੀਗੇ, ਤਾਂ ਸਿੱਧਾ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਜਿੱਥੇ ਇੱਕ ਪਾਸੇ ਉਹਨਾਂ ਨੇ ਸਪੋਰਟ ਕੀਤਾ, ਦੂਸਰੇ ਪਾਸੇ ਭਾਰਤ ਭੂਸ਼ਣ ਆਸ਼ੂ ਤੇ ਓਪੋਜੀਸ਼ਨ ਉੱਤੇ ਸਵਾਲ ਖੜੇ ਕੀਤੇ ਨੇ ਵੀ ਜੇ ਕੰਮ ਹੈਗੇ ਨੇ, ਜੇ ਕੰਮ ਕੀਤੇ ਨੇ ਤਾਂ ਉਹਦਾ ਬਾਰੇ ਦੱਸੋ ਜਨਤਾ ਨੂੰ, ਕਿਉਂਕਿ ਅਸੀਂ ਪੂਰੀ ਤਰ੍ਹਾਂ ਨਾਲ ਤਿਆਰ ਹਾਂ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, Riyasat ਲੁਧਿਆਣਾ।